ਸਟਾਰਟ ਆ ਵੀਡੀਓ। ਆ ਤਸਵੀਰ ਦਿਖਾ ਦੇ ਨੇੜੇ ਕਰਕੇ ਕੈਮਰਾ। ਆ ਤੁਸੀਂ ਤਸਵੀਰ ਦੇਖ ਸਕਦੇ ਹੋ, ਇਹ 13 ਫਰਵਰੀ ਦੀ ਤਸਵੀਰ ਆ। ਆ ਬਾਈ ਦੇ ਪੱਟ ਦੇ ਉੱਪਰ ਗੋਲਾ ਵੱਜਿਆ ਹੋਇਆ ਤੇ ਆ ਉਹ ਗੋਲੇ ਆ ਜਿਹੜੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਸਰਕਾਰਾਂ ਦੇ ਵੱਲੋਂ ਦਾਗੇ ਗਏ ਸੀ ਸਾਡੇ ਕਿਸਾਨਾਂ ਦੇ ਉੱਪਰ। ਤੇ ਆਹ ਬਾਈ ਹੈਪੀ ਦੀ ਤਸਵੀਰ ਆ, ਇਸ ਬਾਈ ਦੇ ਪੱਟ ਦੇ ਉੱਪਰ ਗੋਲਾ ਵੱਜਿਆ ਸੀ ਤੇ ਬਾਈ ਨੇ ਪਹਿਲੇ ਕਿਸਾਨੀ ਮੋਰਚੇ ਦੇ ਵਿੱਚ ਆਪਦਾ ਪਿਓ ਗਵਾਇਆ ਤੇ ਉਸ ਮੋਰਚੇ ਦੇ ਵਿੱਚ ਵੀ ਸਾਡੇ ਆਗੂਆਂ ਵੱਲੋਂ ਤੇ ਲੀਡਰਾਂ ਵੱਲੋਂ ਬਹੁਤ ਵਾਅਦੇ ਕੀਤੇ ਗਏ ਸੀ ਕਿ ਜਿਨ੍ਹਾਂ ਪਰਿਵਾਰਾਂ ਨੇ ਆਪਦੇ ਜੀਅ ਗਵਾਏ ਆ, ਉਹਨਾਂ ਨੂੰ ਅਸੀਂ ਸਰਕਾਰੀ ਨੌਕਰੀਆਂ ਦੇਵਾਂਗੇ ਜਾਂ ਉਹਨਾਂ ਦੀ ਫਾਈਨੈਂਸ਼ੀਅਲੀ ਅਸੀਂ ਸਹਾਇਤਾ ਕਰਾਂਗੇ, ਤੇ ਅੱਜ ਤੱਕ ਕੋਈ ਵੀ ਮਦਦ ਨਹੀਂ ਕੀਤੀ ਗਈ। ਤੇ ਇਸ ਮੋਰਚੇ ਦੇ ਵਿੱਚ ਵੀ ਬਾਈ ਹੈਪੀ ਦੇ ਪੱਟ ਦੇ ਉੱਪਰ ਗੋਲਾ ਵੱਜਿਆ ਤੇ ਆਹ ਗੋਲਾ ਹੱਥ ਦੇ ਵਿੱਚ ਆ। ਤੇ ਅੱਜ ਵੀ ਤੁਸੀਂ ਦੇਖ ਲਓ, ਜੋ ਭਗਵੰਤ ਮਾਨ ਸਰਕਾਰ ਜਾਂ ਮੰਤਰੀ ਅਨਮੋਲ ਗਗਨ ਮਾਨ ਕਹਿੰਦੀ ਸੀ ਕਿ ਚੁਟਕੀ ਮਾਰ ਕੇ MSP ਦੇਵਾਂਗੇ, ਅੱਜ ਇਹਨਾਂ ਲੀਡਰਾਂ ਨੇ ਇੱਕ ਵਾਰ ਵੀ ਨਾ ਬਾਈ ਦੀ ਸਾਰ ਲਈ, ਨਾ ਹੋਰ ਜਿਹੜੇ ਉੱਥੇ ਸਾਡੇ ਨੌਜਵਾਨਾਂ ਦੇ ਪੱਟਾਂ ਦੇ ਉੱਪਰ ਗੋਲੇ ਵੱਜੇ, ਨਾ ਉਹਨਾਂ ਦੀ ਸਾਰ ਲਈ, ਨਾ ਪ੍ਰੀਤਪਾਲ ਜਿਹੜੇ ਮੁੰਡੇ ਨੂੰ ਬੋਰੀ ਦੇ ਵਿੱਚ ਪਾ ਕੇ ਲੈ ਗਏ ਸੀ, ਜਿਹਨੂੰ ਬੁਰੀ ਤਰ੍ਹਾਂ ਕੁੱਟਿਆ ਮਾਰਿਆ ਗਿਆ, ਨਾ ਉਹਦੀ ਸਾਰ ਲਈ। ਬਾਈ ਹੈਪੀ।
ਹਾਂਜੀ, ਮੈਂ ਤੁਹਾਨੂੰ ਇਹੀ ਅਪੀਲ ਕਰਨੀ ਚਾਹੁੰਦਾ ਕਿ ਇਹਨਾਂ ਮੰਤਰੀਆਂ ਤੱਕ, ਇਹ ਸਾਰੇ ਪੰਜਾਬ ਤੱਕ, ਸਾਰੇ ਭਾਰਤ ਤੱਕ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ। ਆਹ ਤੁਹਾਡੇ ਸਾਹਮਣੇ ਹਾਲਾਤ ਨੇ, ਦੇਖ ਲਓ ਕਿੱਡੇ ਕਿੱਡੇ ਬੰਬ ਮਾਰੇ ਸੀ ਸਰਕਾਰਾਂ ਨੇ। ਅਸੀਂ MSP ਲੈਣ ਜਾ ਰਹੇ ਸੀ ਦਿੱਲੀ 13 ਫਰਵਰੀ ਨੂੰ। ਆਹ ਦੇਖ ਲਓ ਤੁਹਾਡੇ ਸਾਹਮਣੇ ਕੀ ਪੱਟਾਂ ਤੇ ਸਾਡੇ ਕਿਵੇਂ ਬੰਬ ਡਿੱਗੇ ਹੋਏ ਨੇ। ਕਿਸੇ ਦੇ ਆਪਣੇ ਅੱਖਾਂ ਚਲੇ ਗਈ ਆ ਕਿਸੇ ਦਾ, ਤੁਹਾਡੇ ਸਾਹਮਣੇ ਇੰਨਾ ਬੁਰਾ ਹਾਲ ਹੋਇਆ। ਸੋ ਸਰਕਾਰਾਂ ਤੁਹਾਡੇ ਸਾਹਮਣੇ ਕਹਿੰਦੀਆਂ ਅਸੀਂ MSP ਦੇਵਾਂਗੇ, ਤੇ ਮੌਜੂਦਾ ਸਰਕਾਰ ਹੈ ਜਿਵੇਂ ਕਿ ਪੰਜਾਬ ਸਰਕਾਰ, ਇਹਨਾਂ ਨੇ ਵੀ ਕਿਹਾ ਸੀ ਕਿ ਭਾਈ ਦੂਜਿਆਂ ਨੂੰ ਕਹਿੰਦੇ ਹੁੰਦੇ ਸੀ ਜਾਂ ਤਾਂ ਤੁਸੀਂ ਕੁਰਸੀ ਛੱਡੋ ਜਾਂ MSP ਦਿਓ। ਅੱਜ ਇਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਕਿ ਭਾਈ ਤੁਸੀਂ ਕਿਉਂ ਨਹੀਂ MSP ਦਿੰਦੇ, ਹੁਣ ਤੁਸੀਂ ਕੁਰਸੀ ਛੱਡੋ। ਤੁਸੀਂ ਝੂਠ ਬੋਲ ਕੇ ਸੱਤਾ ਦੇ ਵਿੱਚ ਆ ਗਏ, ਹੁਣ MSP ਦਵੋ। ਅਨਮੋਲ ਗਗਨ ਮਾਨ ਜੀ, ਤੁਸੀਂ ਤਾਂ ਮੰਤਰੀ ਬਣ ਗਏ, MSP ਕਿਉਂ ਨਹੀਂ ਦਿੰਦੇ? ਹੁਣ 2 ਸਾਲ ਤੋਂ ਵੱਧ ਸਮਾਂ ਹੋ ਗਿਆ। ਸੋ ਸਾਡੇ ਜਿਹੜੀ ਜਥੇਬੰਦੀਆਂ ਨੇ ਹਮੇਸ਼ਾ ਮੀਟਿੰਗ ਕਰ ਲੈਂਦੀਆਂ ਨੇ ਮੁੱਖ ਮੰਤਰੀ ਨਾਲ ਜਾਂ ਹੋਰ ਸੈਂਟਰ ਦੀਆਂ ਸਰਕਾਰਾਂ ਨਾਲ, ਪਰ ਇਹ ਵਾਰ-ਵਾਰ ਲਾਰੇ ਲਾਈ ਜਾਂਦੇ ਨੇ। ਸੋ ਤੁਹਾਨੂੰ ਪਤਾ ਕਿ ਵੋਟਾਂ ਦਾ ਟਾਈਮ ਚੱਲਦਾ, 1 ਤਰੀਕ ਨੂੰ ਸੋਚ ਸਮਝ ਕੇ ਵੋਟ ਪਾਇਓ, ਕਿਉਂਕਿ ਇਹ ਲੀਡਰ ਝੂਠ ਬੋਲਦੇ ਨੇ। ਇਹਨਾਂ ਝੂਠੇ ਲੀਡਰਾਂ ਨੂੰ ਸਵਾਲ ਜ਼ਰੂਰ ਕਰਿਓ ਕਿਸਾਨੋ, ਇਹਨਾਂ ਝੂਠੇ ਲੀਡਰਾਂ ਦੇ ਮਗਰ ਨਾ ਤੁਰੋ। ਤੁਹਾਡੇ ਸਾਹਮਣੇ ਦੇਖ ਲਓ ਹਾਲਾਤ ਆਪਣੇ ਕੀ ਕਰ ਰਹੇ ਨੇ। ਆਪਾਂ ਤਾਂ ਹੱਕ ਸੱਚ ਲਈ ਲੜਦੇ ਆ, ਖੜਦੇ ਆ। ਸੋ ਇਹ ਦੇਖ ਲਓ ਤੁਹਾਡੇ ਸਾਹਮਣੇ ਝੂਠ ਬੋਲ ਕੇ ਆਪਣੇ ਨਾਲ ਧੱਕਾ ਕਰ ਰਹੇ ਨੇ। ਇਸ ਕਰਕੇ ਤੁਹਾਨੂੰ ਕਹਿਣਾ ਕਿ 1 ਤਰੀਕ ਨੂੰ ਆਪਣੀ ਸੋਚ ਸਮਝ ਕੇ ਵੋਟ ਪਾਇਓ। ਮੈਂ ਇਹੀ ਤੁਹਾਨੂੰ ਅਪੀਲ ਕਰਨੀ ਚਾਹੁੰਦਾ। ਇੱਕ ਸ਼ੁਭਕਰਨ ਸ਼ਹੀਦ ਹੋਇਆ ਆਪਣਾ ਮੌਜੂਦਾ ਸਮੇਂ ਦੇ ਵਿੱਚ 21 ਫਰਵਰੀ ਨੂੰ। ਉਸ ਨੌਜਵਾਨ ਦੇ ਆਪਣੇ ਪੰਜਾਬ ਸਰਕਾਰ ਨੇ ਕਿਹਾ ਕਿ 1 ਕਰੋੜ ਦਊਂਗਾ ਪਰਿਵਾਰ ਨੂੰ, ਨਾਲੇ ਉਹਦੀ ਭੈਣ ਨੂੰ ਨੌਕਰੀ ਕਿਹਾ ਸੀ ਦੇਣ ਨੂੰ। ਨਾ ਅੱਜ ਤੱਕ ਉਸ ਪਰਿਵਾਰ ਨੂੰ 1 ਕਰੋੜ ਮਿਲਿਆ, ਨਾ ਭੈਣ ਨੂੰ ਨੌਕਰੀ ਮਿਲੀ ਆ। ਸੋ ਤੁਹਾਡੇ ਸਾਹਮਣੇ ਕਿ ਪਿਛਲੇ ਅੰਦੋਲਨ ਦੇ ਜਿਹੜੇ ਕਿਸਾਨ ਨੇ, 750 ਸ਼ਹੀਦ ਕਿਸਾਨ ਹੁੰਦਾ, ਉਹਨਾਂ ਦੇ ਪਰਿਵਾਰ ਵੀ ਅਸੀਂ ਦਰ-ਦਰ ਧੱਕੇ ਖਾਂਦੇ ਹਾਂ, ਕੋਈ ਨੌਕਰੀਆਂ ਨਹੀਂ ਮਿਲਣਗੀਆਂ, ਨਾ ਤੇਲੰਗਾਨਾ ਦਾ ਮੁਆਵਜ਼ਾ ਮਿਲਿਆ, ਨਾ MSP ਮਿਲਿਆ ਕਿਸਾਨਾਂ ਨੂੰ। ਸੋ ਸੋਚ ਸਮਝ ਕੇ ਵੋਟ ਪਾਇਓ। ਧੰਨਵਾਦ ਜੀ।